ਇਹਨਾਂ ਨੇ ਨਾਕਾ ਲਾਇਆ ਨਾਕੇ ਨੂੰ ਦੇਖ ਕੇ ਦੋਵੇਂ ਵਿਅਕਤੀ ਭੱਜ ਕੇ ਮਹਿਰ ਦੇ ਨਾਲ-ਨਾਲ ਆ ਕੇ ਇਹਨਾਂ ਨੇ ਬਾਈਕ ਇਹਨਾਂ ਦਾ ਜਦੋਂ ਡਿੱਗਿਆ ਇਹਨਾਂ ਨੇ ਸਾਡੇ ਪੁਲਿਸ ਮੁਲਾਜ਼ਮ ਤੇ ਚਾਰ ਫਾਇਰ ਕੀਤੇ ਜਿਹਦੇ ਚੋਂ ਇੱਕ ਉਹਦੀ ਬਾਜੂ ਨੂੰ ਟੱਚ ਕਰਦਾ ਹੋਇਆ ਨਿਕਲ ਗਿਆ ਬਾਲਬਾਲ ਬਚਿਆ ਇਟਾਲੀਅਟਰੀ ਫਾਇਰ ਚ ਦੋਵੇਂ ਜਿਹੜੇ ਸ਼ੂਟਰ ਸੀ ਇਹਨਾਂ ਦੀਆਂ ਇਹਨਾਂ ਦੀ ਲੈਗਸ ਤੇ ਇੰਜਰੀਜ਼ ਆਈਆਂ ਨੇ ਤਿੰਨ ਫਾਇਰ ਸਾਡੇ ਜਿਹੜੇ ਪੁਲਿਸ ਕੁਲਾਜ਼ਨ ਨੂੰ ਵੀ ਕਰਨੇ ਪਏ ਐਸ ਤੋਂ ਨੂੰ ਦੇਖੋ ਜੀ ਮੈਂ ਤੁਹਾਨੂੰ ਸਾਰਿਆਂ ਨੂੰ ਧਿਆਨ ਚ ਲਿਆਉਣਾ ਚਾਹੁੰਦਾ ਕਿ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਸਖਤ ਨਿਸ਼ਚਿਤ ਦੇਸ਼ਾ ਨਿਰਦੇਸ਼ ਨੇ ਕਿ ਪੰਜਾਬ ਦੀ ਜਿਹੜੀ ਅਮਨ ਕਾਨੂੰਨ ਦੀ ਵਿਵਸਥਾ ਨੂੰ ਕੋਈ ਵੀ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੂਗੀ ਉਸੇ ਲੜੀ ਤਹਿਤ ਮੈਂ ਤੁਹਾਨੂੰ ਦੱਸਣਾ ਚਾਹਨਾ ਹੈ ਕਿ 1 12 ਤਰੀਕ ਨੂੰ ਇੱਕ ਡਾਕਟਰ ਕੁਲਵਿੰਦਰ ਪੰਗੂ ਨੇ ਜਿਹੜੇ ਉਹਨਾਂ ਦੇ ਇਹਨਾਂ ਦੇ ਹਸਪੀਟਲ ਚ ਆ ਕੇ ਸਿਹਾਰ ਚ ਤਿੰਨ ਨਾਮਲੂਮ ਵਿਅਕਤੀ ਆਏ ਸੀਗੇ ਤੇ ਉਹਨਾਂ ਦੇ ਗੋਲੀਆਂ ਚਲਾ ਕੇ ਗਏ ਸੀ ਸਾਡੀ ਜਿਹੜੀ ਇਨਵੈਸਟੀਗੇਸ਼ਨ ਟੀਮਸ ਹੈ ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਇਹਦੀ ਇਨਵੈਸਟੀਗੇਸ਼ਨ ਕਰਦਿਆਂ ਹੋਇਆ 24 ਘੰਟੇ ਦੇ ਅੰਦਰ ਅੰਦਰ ਇੱਕ ਜੱਗਾ ਨਾਂ ਦਾ ਵਿਅਕਤੀ ਸੀਗਾ ਜਿਹੜਿਆਂ ਨੇ ਇਹ ਵਿਅਕਤੀਆਂ ਨੂੰ ਮੋਟਰਸਾਈਕਲ ਪ੍ਰੋਵਾਈਡ ਕੀਤਾ ਸੀ ਤੇ ਲੌਜਿਸਟਿਕਸ ਪ੍ਰੋਵਾਈਡ ਕੀਤੇ ਸੀਗੇ ਸਾਡੀ ਪੰਜਾਬ ਪੁਲਿਸ ਦੀ ਅੰਮ੍ਰਿਤਸਰ ਦਿਹਾਤੀ ਦੀ ਟੀਮ ਨੇ 24 ਘੰਟਿਆਂ ਚ ਇਹਨੂੰ ਕਾਬੂ ਕੀਤਾ ਉਸ ਤੋਂ ਬਾਅਦ ਲਗਾਤਾਰ ਭਾਲ ਕਰਦੇ ਆ 130 ਕਿਲੋਮੀਟਰ ਤੱਕ ਇਹਨਾਂ ਦੀ ਚੇਸ ਕੀਤੀ ਅਸੀਂ ਜਿਹੜੇ ਵਿਅਕਤੀ ਸੀਗੇ ਦੋ ਜਿਹੜੇ ਨੇ ਸ਼ੂਟਰ ਸੀਗੇ ਜਿਹੜੇ ਸੰਦੀਪ ਏਰੀਅਸ ਜਾਨੀ ਅਤੇ ਹਰੀ ਕੁਮਾਰ ਏਰੀਅਸ ਹੈਰੀ ਇਹ ਦੋਵੇਂ ਕਾਲਾ ਸੰਘਾ ਪਿੰਡ ਹੈਗਾ ਜੀ ਕਪੂਰਥਲੇ ਡਿਸਟ੍ਰਿਕਟ ਚ ਉੱਥੇ ਦੇ ਰਹਿਣ ਵਾਲੇ ਨੇ ਸਾਡੀਆਂ ਟੀਮਜ਼ ਨੇ ਬਿਲਕੁਲ ਪ੍ਰੋਪਰਲੀ ਥੋਰੋਲੀ ਇਨਵੈਸਟੀਗੇਟ ਕਰਦੇ ਆ ਇਹਨਾਂ ਨੂੰ ਲੱਭਿਆ ਫਿਰ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਐਸ ਐਚ ਰਮਦਾਸ ਨੂੰ ਇਨਫੋਰਮੇਸ਼ਨ ਮਿਲਦੀ ਹੈ ਕਿ ਇਹ ਰਹੀਏ ਲਗੇ ਨਹਿਰ ਦੇ ਨੇੜੇ ਘੁੰਮ ਰਹੇ ਨੇ ਤਾਂ ਇਹਨਾਂ ਨੇ ਨਾਕਾ ਲਾਇਆ ਨਾਕੇ ਨੂੰ ਦੇਖ ਕੇ ਦੋਵੇਂ ਵਿਅਕਤੀ ਭੱਜ ਕੇ ਨਹਿਰ ਦੇ ਨਾਲ-ਨਾਲ ਆ ਕੇ ਇਹਨਾਂ ਨੇ ਬਾਈਕ ਇਹਨਾਂ ਦਾ ਜਦੋਂ ਡਿੱਗਿਆ ਇਹਨਾਂ ਨੇ ਸਾਡੇ ਪੁਲਿਸ ਮੁਲਾਜ਼ਮ ਤੇ ਚਾਰ ਫਾਇਰ ਕੀਤੇ ਜਿਹਦੇ ਚੋਂ ਇੱਕ ਉਹਦੀ ਬਾਜੂ ਨੂੰ ਟੱਚ ਕਰਦਾ ਹੋਇਆ ਨਿਕਲ ਗਿਆ ਬਾਲ-ਬਾਲ ਬਚਿਆ रिटेलिएटरी फायर ਚ ਦੋਵੇਂ ਜਿਹੜੇ ਸ਼ੂਟਰ ਸੀ ਇਹਨਾਂ ਦੀਆਂ ਇਹਨਾਂ ਦੇ ਲੈਗਸ ਤੇ ਇੰਜਰੀਜ਼ ਆਈਆਂ ਨੇ ਤਿੰਨ ਫਾਇਰ ਸਾਡੇ ਜਿਹੜੇ ਪੁਲਿਸ ਮੁਲਾਜ਼ਮ ਨੂੰ ਵੀ ਕਰਨੇ ਪਏ ਐ ਐਸਐਚਓ ਨੂੰ ਤੇ ਇਹਨਾਂ ਨੂੰ ਹੁਣ ਅਸੀਂ ਇਹਨਾਂ ਨੂੰ ਜਾ ਕੇ ਹਸਪੀਟਲ ਲੈ ਕੇ ਜਾ ਰਹੇ ਹਾਂ ਐਂਬੂਲੈਂਸ 'ਤੇ ਬਿਠਾ ਕੇ ਸਾਰਾ ਹੋਰ ਕਿੰਨੇ ਕ ਮਾਮਲੇ ਇਹਨਾਂ ਤੇ ਦਰਜ ਕੋਈ ਸਾਡੇ ਕੋਲ ਹੁਣ ਜਿਹੜੀ ਇਹ ਜਿਹੜਾ ਦੌਰਾਨੇ ਤਫਤੀਸ਼ ਅਸੀਂ ਸਾਰਾ ਕੁਝ ਪ੍ਰੋਪਰਲੀ ਇਹਨਾਂ ਤੋਂ ਵੈਰੀਫਾਈ ਕਰਕੇ ਆਪਾਂ ਸਾਰੀਆਂ ਜਿਹੜੇ ਕਲਾਸਾਂ ਤੁਹਾਡੇ ਸਾਹਮਣੇ ਰੱਖਾਂਗੇ ਸਰ ਰਿਕਵਰੀ ਕੀ ਕੀ ਹੈਗੀ ਹੈ ਜੀ ਇਹਦੇ ਵਿੱਚ ਇਹਨਾਂ ਕੋਲੋਂ ਫਿਲਹਾਲ ਇੱਕ ਮੋਟਰਸਾਈਕਲ ਜਿਹੜਾ ਸੀਗਾ ਇਹ ਉਹਦੇ ਤੇ ਆਏ ਸੀਗੇ ਉਹ ਮੋਟਰਸਾਈਕਲ ਬਰਾਮਦ ਹੋਇਆ ਤੇ ਦੋ ਇਹਨਾਂ ਕੋਲ ਪਿਸਤਲ ਸੀਗੇ 30 ਬੋਰ ਦੇ ਜਿਹਦੇ ਚੋਂ ਇਹਨਾਂ ਨੇ ਫਾਇਰ ਕੀਤੇ ਸੀਗੇ ਉਹ ਦੋਵੇਂ ਪਿਸਤਲ ਵੀ ਬਰਾਮਦ ਹੋ ਗਏ ਸੱਸਿਆ ਜਾ ਰਿਹਾ ਕਿ ਜੀਵਨ ਫੌਜੀ ਦੇ ਲਈ ਜਿਹੜੇ ਕੰਮ ਕਰ ਰਿਹਾ ਸੀ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਦਾਂ ਦੇ ਜਿਹੜੀ ਸ਼ਹਿਰ ਤੇ ਜਿਹੜੇ ਇਹ ਬਾਹਰ ਬੈਠੇ ਗੈਂਗਸਟਰ 엘ਿਮੈਂਟਸ ਦੇ ਸ਼ਹਿਰ ਤੇ ਜਿਹੜੇ ਇੱਥੇ ਦੇ ਮਾਸੂਮ ਨਿਰਦੋਸ਼ ਵਿਅਕਤੀ ਬੱਚੇ ਜਿਹੜੇ ਉਹਨਾਂ ਨੂੰ ਇਹ ਰਿਕਰੂਟ ਕਰਕੇ ਚੰਦ ਪੈਸਿਆਂ ਲਈ ਇਹ ਉਹਨਾਂ ਤੋਂ ਗਲਤ ਕੰਮ ਕਰਾਉਂਦੇ ਨੇ ਗੰਦੇ ਕੰਮ ਕਰਾਉਂਦੇ ਨੇ ਮੈਂ ਪੰਜਾਬ ਦੇ ਜਿਹੜੇ ਆਪਣੇ ਨੌਜਵਾਨ ਸਭਾ ਸਾਰੇ ਨੌਜਵਾਨ ਨੇ ਉਹਨਾਂ ਨੂੰ ਤੇ ਖਾਸ ਕਰਕੇ ਉਹਨਾਂ ਦੇ ਮਾਪਿਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਹੈ ਕਿ ਇਦਾਂ ਦੀ ਜਿਹੜੀ ਗੁਮਰਾਹ ਕਰਨ ਦੀਆਂ ਟੈਕਨੀਕਸ ਨੇ ਉਹ ਆਪ ਬਾਹਰ ਬੈਠ ਕੇ ਤੁਹਾਡੇ ਤੋਂ ਗਲਤ ਕੰਮ ਕਰਾ ਕੇ ਤੁਹਾਨੂੰ ਜਿਹੜਾ ਮਾਸੂਮਾਂ ਨੂੰ ਫਸਾਇਆ ਜਿਹੜਾ ਜਾ ਰਿਹਾ ਉਹਨਾਂ ਦੇ ਜਾਲ 'ਚ ਨਾ ਫਸਿਆ ਜਾਵੇ ਇਨਾਂ ਦੇ ਖਿਲਾਫ ਅਸੀਂ ਮੈਂ ਤੁਹਾਨੂੰ ਦੱਸਿਆ ਕਿ ਸਾਨੂੰ ਸਟ੍ਰਿਕਟ ਇਨਸਟਰਕਸ਼ਨਸ ਨੇ ਪੰਜਾਬ ਦੇ ਡੀਜੀਪੀ ਸਰ ਦੀਆਂ ਪੰਜਾਬ ਦੇ ਔਨਰੇਬਲ ਸੀਐਮ ਸਰ ਦੀਆਂ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਇਹਨਾਂ ਨੂੰ ਕਿੜੀਆਂ ਕਿੜੀਆਂ ਕਿੰਨੀਆਂ ਹੈਗੀਆਂ ਇਹਨਾਂ ਦੇ ਕਿੰਨੇ ਜਿਹੜੀ ਟੋਟਲ ਰਾਉਂਡ ਫਾਇਰ ਹੋਏ ਕਿੰਨੇ ਹੋਏ ਮੈਂ ਤੁਹਾਨੂੰ ਦੱਸਿਆ ਜਿਵੇਂ ਚਾਰ ਰਾਉਂਡ ਜਿਹੜੇ ਇਹਨਾਂ ਵੱਲੋਂ ਦੋਸ਼ੀਆਂ ਵੱਲੋਂ ਸਾਡੇ ਮੁਲਾਜ਼ਮਾਂ ਤੇ ਫਾਇਰ ਕੀਤੇ ਗਏ ਸੀ ਕਿ ਤਿੰਨ ਸਾਡੇ ਵੱਲੋਂ ਰਿਟੈਲੀਏਟਰੀ ਫਾਇਰ ਕੀਤੇ ਗਏ ਸੀ ਇਹਨਾਂ ਦੀਆਂ ਲੱਤਾਂ ਚਿੰਜਰੀਆਂ ਆਈਆਂ ਨੇ ਦੋਹਾਂ ਦੀ ਕਿੰਨੀ ਜਗ੍ਹਾ ਲੱਗੀਆਂ ਕੋਲੇ ਦੋ ਜਣਿਆਂ ਦੇ ਦੋ ਜਗ੍ਹਾ ਲੱਗੀਆਂ ਪੁਲਿਸ ਮਿਲਾ ਦਿੰਦੀ ਹਾਂ ਮੈਂ ਤੁਹਾਨੂੰ ਦੱਸਿਆ ਉਹਦੀ ਬਾਜੂ ਤੋਂ ਗੋਲੀ ਟੱਚ ਕਰਦੀ ਹੋਈ ਨਿਕਲਦੀ